ਮੇਰਾ ਕੈਰੈਕਟਰ ਦਾ ਨਾਮ ਹੈ ਸੁਖ, ਜੋ ਕੋਸ਼ਿਸ਼ ਕਰਦੀ ਕਿ ਥੋੜਾ ਥੋੜਾ ਸੁੱਖ ਵੰਡਦੀ ਰਵੇ ਕਿਤੇ ਕਿਤੇ ਫੁਰਤੀਲੇ ਦੀ ਲਾਈਫ 'ਚ। ਯਾਰ, ਤੈਨੂੰ ਸੋਚਣਾ ਚਾਹੀਦਾ ਉਹਦੇ ਬਾਰੇ, ਕਿੰਨਾ ਲਾਈਕ ਕਰਦਾ ਉਹ ਤੈਨੂੰ।
ਉਹਦੀਆਂ ਹਰਕਤਾਂ ਤਾਂ ਦੇਖ ਲੈ। ਜੇਕਰ ਉਹ ਮੇਰਾ ਬॉयਫ੍ਰੈਂਡ ਹੋਵੇ ਨਾ, ਤਾਂ ਸਭ ਤੋਂ ਜ਼ਿਆਦਾ ਤੁਸੀਂ ਹੀ ਮੇਰਾ ਮਜ਼ਾਕ ਉਡਾਉਣਾ ਹੈ।
ਮੈਂ ਆਪਣੇ ਪੁਰਾਣੇ ਸ਼ੋਅ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਵੰਡਿਆ ਤੇ ਇਸ ਮੂਵੀ ਦੇ ਵਿੱਚ ਮੈਂ ਕਿਸੇ ਹੋਰ ਦੀ ਜ਼ਿੰਦਗੀ 'ਚ ਦੁੱਖ ਵੰਡ ਰਿਹਾ।
ਮੇਰਾ ਕੈਰੈਕਟਰ ਹੀ ਇਹੋ ਜਿਹਾ ਹੈ ਕਿ I was like, hmm who are you?
ਲੋਕ ਤੁਹਾਡੀ ਮੂਵੀ ਕਿਉਂ ਦੇਖਣ?
ਫੁਰਤੀਲਾ ਉੱਦਾਂ ਦਾ ਕੰਟੈਂਟ ਹੈ, ਅ, ਅ, ਹਸੀ ਹੈ, ਪਿਆਰ ਹੈ, ਮਜ਼ਾਕ ਹੈ, and I can guarantee you, ਤੁਸੀਂ ਥੀਏਟਰ ਚੋਂ ਬਾਹਰ ਨਿਕਲੋਗੇ ਤੇ ਤੁਹਾਡੇ ਫੇਸਿਸ ਤੇ ਇੱਕ ਸਮਾਈਲ ਹੋਊਗੀ।
ਕਾਲਜ ਵਿੱਚ ਇਹਨੂੰ ਫੁਰਤੀਲਾ ਕਹਿੰਦੇ ਸੀ। ਇਹਦੀ ਫੁਰਤੀ ਕਰਕੇ ਨਹੀਂ, ਇਹਦੀਆਂ ਹਰਕਤਾਂ ਕਰਕੇ।
ਮੈਂ ਬੰਬੇ ਬੈਠ ਕੇ ਇਸ ਮੂਵੀ ਦਾ ਆਡੀਸ਼ਨ ਦਿੱਤਾ ਹੈ। ਮੈਨੂੰ ਪਹਿਲੀ ਵਾਰ ਪਤਾ ਚੱਲਿਆ ਕਿ ਪੰਜਾਬੀ ਮੂਵੀਜ਼ ਦੇ ਵੀ ਆਡੀਸ਼ਨ ਹੁੰਦੇ ਨੇ। ਪੰਜਾਬੀ ਇੰਡਸਟਰੀ ਗਰੋ ਕਰ ਰਹੀ ਹੈ, but I am sorry to say, ਮਤਲਬ ਜੋ ਮੈਂ ਬੋਲਣ ਜਾ ਰਹੀ ਹਾਂ ਸ਼ਾਇਦ ਇਹ ਕੁਝ ਲੋਕਾਂ ਨੂੰ ਅੱਛੀ ਨਾ ਲੱਗੇ, ਬਟ ਨਵੇਂ ਚਿਹਰੇ ਨਹੀਂ ਦੇਖਣ ਨੂੰ ਮਿਲਦੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਤੁਹਾਡੇ ਨਾਲ ਲਾਡੀ ਲਵੀ। ਫੁਰਤੀਲੇ ਇਹ ਖੁਦ ਵੀ ਲੱਗ ਰਿਹਾ ਮੈਨੂੰ ਸਾਰੇ ਫੁਰਤੀਲੇ। ਅਹ ਪਹਿਲਾਂ ਤਾਂ ਆਪਣੇ ਬਾਰੇ ਦੱਸੋ।
ਮੈਂ ਅੱਜ ਹੀ ਹਰਸਿਮਰਨ ਓਬਰੋਏ ਤੇ ਓਬਰੋਏ, ਹਾਂਜੀ।
ਓਬਰਾਏ।
ਅਮੀਰ।
ਥੋੜਾ ਜਿਹਾ।
ਥੋੜਾ ਜਿਹਾ ਨਾਮ ਭਾਰਾ ਆ, ਠੀਕ ਹੈ। ਸੋ ਫੁਰਤੀਲੇ 'ਚ ਕੰਮ ਕਰ ਰਹੇ ਹਾਂ ਆਪਾਂ ਤਿੰਨੋਂ। ਮੇਰਾ ਕੈਰੈਕਟਰ ਦਾ ਨਾਮ ਹੈ ਸੁਖ, ਜੋ ਕੋਸ਼ਿਸ਼ ਕਰਦੀ ਕਿ ਥੋੜਾ ਥੋੜਾ ਸੁੱਖ ਵੰਡਦੀ ਰਵੇ ਕਿਤੇ ਕਿਤੇ ਫੁਰਤੀਲੇ ਦੀ ਲਾਈਫ 'ਚ, ਅ, ਨੂਰ ਦੀ ਲਾਈਫ 'ਚ, ਤੇ ਉਹ ਕੋਸ਼ਿਸ਼ ਕਰਦੀ ਰਹਿੰਦੀ ਹੈ ਪੂਰੀ ਫਿਲਮ 'ਚ। ਐਂਡ ਬਾਕੀ ਸਾਡੀ ਕਾਸਟ ਇੱਥੇ ਬੈਠੀ ਸਾਡੇ ਨਾਲ, ਅਸੀਂ ਬਹੁਤ ਇੰਜੋਏ ਕੀਤਾ ਫਿਲਮ ਸ਼ੂਟ ਕਰਦੇ ਹੋਏ। ਮਤਲਬ ਕਾਲਜ ਦੀ ਲਾਈਫ ਅਸੀਂ ਦਿਖਾਈ ਹੈ ਤਾਂ ਅਸੀਂ ਪੂਰੀ ਫੀਲ ਲਿੱਤੀ ਹੈ ਕਾਲਜ ਦੀ। ਆਪਾਂ ਹੱਸਿਆ, ਖੇਡਿਆ। ਸਾਡਾ ਸੀਨ ਤੋਂ ਪਹਿਲਾਂ ਅਸੀਂ ਵੈਨਿਟੀ 'ਚ ਬੈਠ ਕੇ ਲਿਟਰਲੀ ਹੱਸ ਰਹੇ ਹੁੰਦੇ ਸੀ ਕੀ ਕੀ ਅ, ਖੇਡਿਆ, ਗੇਮਸ ਖੇਡਿਆ। ਐਂਡ ਮੇਰੇ ਲਈ ਇੱਕ ਬਹੁਤ ਵੱਡੀ ਗੱਲ ਸੀ ਕਿ because ਅਸੀਂ ਸ਼ੂਟ ਕੀਤਾ ਮੇਰੀ ਯੂਨੀਵਰਸਿਟੀ 'ਚ ਕੁਝ ਸੀਨਸ, ਤੇ ਮੈਨੂੰ ਇਦਾਂ ਫਲੈਸ਼ਬੈਕ।
ਕਿਹੜੀ ਯੂਨੀਵਰਸਿਟੀ?
ਚਿਤਕਾਰਾ ਯੂਨੀਵਰਸਿਟੀ, ਮੈਂ ਉੱਥੋਂ ਹੀ ਪੜ੍ਹੀ ਹਾਂ।
ਰਾਜਪੁਰ।
ਤੇ ਹਾਂਜੀ, ਰਾਜਪੁਰਾ। ਤੇ ਉਹ ਇੱਕ you know memory lane ਸੀਗੀ ਮੇਰੇ ਲਈ ਕਿ ਆਪਾਂ ਉੱਥੇ ਹੀ ਸ਼ੂਟ ਕਰ ਰਹੇ ਹਾਂ ਜਿੱਥੇ ਪੜ੍ਹੇ ਹਾਂ, ਤੇ ਉਹ ਮੇਰੇ ਲਈ ਇੱਕ ਬਹੁਤ ਵਧੀਆ ਐਕਸਪੀਰੀਅੰਸ ਸੀਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਨਵੀ ਅਰੋੜਾ ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਸੁੱਖ ਵੰਡਿਆ ਤੇ ਮੈਂ ਮੈਂ ਆਪਣੇ ਪੁਰਾਣੇ ਸ਼ੋਅ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਵੰਡਿਆ ਤੇ ਇਸ ਮੂਵੀ ਦੇ ਵਿੱਚ ਮੈਂ ਕਿਸੇ ਹੋਰ ਦੀ ਜ਼ਿੰਦਗੀ 'ਚ ਦੁੱਖ ਵੰਡ ਰਿਹਾ ਤੇ ਇਹ ਬਚਾ ਰਹੇ ਨੇ ਕਿ ਮੇਰੇ ਨਾਲ ਹੋ ਚੁੱਕੀ ਹੈ, ਤੂੰ ਨਾ ਹੋਣ ਦੇ, ਹੈ ਨਾ?
ਵਿਲਨ।
ਸੌ ਲੱਗੇ।
ਜਿੰਨਾ ਕਿ ਮੈਂ ਟ੍ਰੇਲਰ ਤੋਂ ਦੇਖਿਆ, ਅਮੀਰ ਜ਼ਿਆਦਾ,
ਬਾਲਾ ਹੀ ਕੱਲਾ ਹੀ ਰਿਚ ਜਿਹਾ ਆਉਂਦਾ।
ਮਤਲਬ ਜੱਸੀ ਗਿੱਲ ਦੇ ਪਿੱਛੇ ਤੁਸੀਂ ਹੋਵੋਗੇ।
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਅਮੀਰ ਮੁੰਡੇ ਜਿਹੜੇ ਵੱਡੀਆਂ ਗੱਡੀਆਂ ਦਾ ਸ਼ੌਂਕ ਰੱਖਦੇ ਨੇ ਤੇ ਨੱਡੀਆਂ ਉਹਨਾਂ ਦਾ ਸ਼ੌਂਕ ਰੱਖਦੀਆਂ ਨੇ, ਉਹ ਮੇਰੀ ਗਲਤੀ ਨਹੀਂ, ਹੁਣ ਆਪੇ ਕੁੜੀ ਫਸ ਜਾਂਦੀ ਹੈ।
ਚਲੋ ਉਹ ਤਾਂ ਚਲੋ।
ਤੇ ਜੱਸੀ ਵੀਰੇ ਨਾਲ ਕੰਮ ਕਰਕੇ?
ਜੱਸੀ ਬਾਈ ਨਾਲ ਕੰਮ ਕਰਕੇ ਐਕਚੁਅਲ 'ਚ ਬਹੁਤ ਵਧੀਆ ਲੱਗਾ। ਜਿਵੇਂ ਆਪਾਂ ਕਾਲਜ ਟਾਈਮ ਸੁਣਦੇ ਹੁੰਦੇ ਸੀ ਨਾ, ਬਾਪੂ ਵਾਲਾ ਦੇਣ ਤਾਂ ਨਹੀਂ, ਉਹਦੀ ਚਿੱਟੀ ਲਾਂਸਰ ਵੜਦੀ ਜਾਂਦੀ ਫਾਹੇ ਨਹੀਂ, ਤੇ ਇਸ ਫਿਲਮ ਦੇ ਵਿੱਚ ਬਾਈ ਕਹਿ ਰਹੇ ਨੇ ਮੈਂ ਹਾਲੇ ਤੱਕ ਵੀ ਉਸ ਕੁੜੀ ਦੇ ਪਿਆਰ 'ਚ ਹਾਂ, ਤੇ ਉਹ ਕੁੜੀ ਅਮਾਇਰਾ ਦਸਤੂਰ ਹੈ।
ਠੀਕ।
ਤੇ ਉਸ ਟਾਈਮ ਆਪਾਂ ਹੁਣ ਕਾਲਜ ਦੇ ਫਸਟ ਈਅਰ, ਸੈਕਿੰਡ ਈਅਰ ਸੁਣਦੇ ਹੁੰਦੇ ਸੀ, ਤੇ ਹੁਣ ਨਾਲ ਕੰਮ ਕਰਕੇ ਨਾ ਫਸਟ ਟਾਈਮ, ਮਤਲਬ ਬਾਹਲਾ ਗੈਪ ਨਹੀਂ ਕਿਹਾ ਮੈਂ, ਥੋੜ੍ਹਾ ਜਿਹਾ ਹੀ ਕਿਹਾ, ਮਤਲਬ ਥੋੜ੍ਹੇ ਜਿਹੇ ਹੀ ਵੱਡੇ ਨੇ। ਮੈਂ ਉਦੋਂ ਸਟੇਜ 'ਤੇ ਵੀ ਬਾਈ ਨੂੰ ਉਹੀ ਕਿਹਾ ਸੀ, ਤੇ ਮੈਂ ਉਹੀ ਕਹਿੰਦਾ ਕਿ ਹੁਣ ਨਾਲ ਸਟੇਜ ਵੀ ਸ਼ੇਅਰ ਕੀਤੀ, ਨਾਲ ਸ਼ੂਟ ਕੀਤਾ, ਤੇ ਉਸ ਟਾਈਮ ਨਾ ਮਤਲਬ ਉਹ ਡਬਲ ਜਿਹੀ ਫੀਲਿੰਗ ਸੀਗੀ, ਠੀਕ ਹੈ। ਪਰ ਜਦੋਂ ਆਪਾਂ ਕੈਰੈਕਟਰ ਦੇ ਵਿੱਚ ਚਲੇ ਗਏ ਨਾ, ਬਾਈ ਮੋਢੇ 'ਤੇ ਹੱਥ ਰੱਖਣਾ, ਸਾਈਡ 'ਤੇ ਲੈਣਾ, ਆਪਾਂ ਨਾ ਐਂ ਕਰਾਂਗੇ, ਐਂ ਕਰਾਂਗੇ, ਐਂ ਕਰਾਂਗੇ, ਜਿਵੇਂ ਯਾਰ ਦੋਸਤ ਨਹੀਂ ਹੁੰਦੇ, ਜਿਵੇਂ ਸੇਮ ਆਪਾਂ ਉਸ ਲੈਵਲ 'ਤੇ ਕਰ ਦਿੰਦੇ ਨੇ, ਤੇ ਇੰਨਾ ਕੰਫਰਟ ਜ਼ੋਨ ਕਰ ਦਿੰਦੇ ਸੀ ਕਿ ਬਾਅਦ 'ਚ ਨਾ ਈਜ਼ੀ ਜਿਹਾ ਫੀਲ ਹੋਣਾ ਸ਼ੁਰੂ ਹੋ ਜਾਂਦਾ ਸੀਗਾ।
ਅ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਸਾਰੇ ਆਡੀਅੰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੈਜ਼ ਦੀ। ਅ, ਮੇਰਾ ਕੈਰੈਕਟਰ ਨੇਮ ਜੈਜ਼ ਹੈ ਫਿਲਮ 'ਚ, ਤੇ ਮੈਂ ਕਹਾਂਗੀ ਕਿ ਤੁਹਾਨੂੰ ਟ੍ਰੇਲਰ 'ਚ ਉਹਦਾ ਕੁਝ ਐਜ਼ ਸੱਚ ਦੇਖਣ ਨੂੰ ਨਹੀਂ ਮਿਲੇਗਾ। ਇੱਕ ਸੀਕ੍ਰੇਟ ਐਲੀਮੈਂਟ ਹੈਗਾ ਫਿਲਮ 'ਚ, ਜਿਹੜਾ ਮੈਂ ਕਹਾਂਗੀ ਕਿ ਜੈਜ਼ ਹੈ, ਅ, ਨਾਮ ਵਰਗੀ ਹੈ ਉਹ ਆਪਣੇ। ਟਵਿਸਟ ਐਂਡ ਟਰਨ ਜਿਹੜੇ ਆ ਨਾ, ਮੈਨੂੰ ਲੱਗਦਾ ਉਹ ਜੈਜ਼ ਲੈ ਕੇ ਆ ਰਹੀ ਹੈ ਮੂਵੀ 'ਚ। ਕੀ ਸਹੀ ਕਹਿ ਰਹੀ ਹਾਂ ਕਿ ਗਲਤ ਕਹਿ ਰਹੀ ਹਾਂ?
ਤੇ ਜੈਜ਼ ਨੂੰ ਮੈਂ ਲੈ ਕੇ ਆ ਰਿਹਾ।
Jazz has a vibe. Yeah, <laughs> vibe, full vibe. Well, ਬਹੁਤ ਅੱਛਾ ਲੱਗਿਆ ਮੈਨੂੰ ਟੀਮ ਨਾਲ ਜੁੜ ਕੇ, because ਮੇਰਾ ਕੈਰੈਕਟਰ ਹੀ ਇਹੋ ਜਿਹਾ ਹੈ ਕਿ I was like, hmm who are you, ਹੈ ਨਾ? ਅ, ਜੱਸੀ ਸਰ ਨਾਲ ਮੈਨੂੰ ਕੁਝ ਪਰਫਾਰਮ ਕਰਨ ਦਾ ਜਾਂ ਸੀਨ ਮੇਰੇ ਨਹੀਂ ਹੈਗੇ, ਬਟ ਅਮਾਇਰਾ ਨਾਲ ਬਹੁਤ ਨੇ, ਤੇ ਮੈਂ ਉਹਨੂੰ ਫੁੱਲ ਕੰਪੀਟੀਸ਼ਨ ਦਿੱਤਾ ਹੈ ਜੈਜ਼ ਨੇ ਅ, ਨੂਰ ਨੂੰ ਕਿ ਤੁਮ ਕੌਣ ਹੋ, ਤੂੰ ਕੀ ਕਰ ਸਕਦੀ ਹੈ, ਤੂੰ ਐਦਾਂ ਕਰ, ਤੂੰ ਉੱਦਾਂ ਕਰ। ਤੇ ਬਾਕੀ ਅ, ਮੈਨੂੰ ਦੋ ਯਾਰ ਮਿਲੇ ਨੇ ਮੇਰੇ, ਜਿਹੜੇ ਕਿ you know shoot ਕਰਦੇ ਹਾਂ ਅਸੀਂ ਐਕਟਰ, ਉਸ ਤੋਂ ਬਾਅਦ ਅਸੀਂ ਭੁੱਲ ਜਾਂਦੇ ਹਾਂ, ਮਤਲਬ ਹੁੰਦਾ ਕਿ ਪੈਸਾ ਮਿਲਾ ਜੇਬ ਮੇਂ ਔਰ ਉਸਕੇ ਬਾਅਦ ਤੁਮ ਆਪਣੇ ਘਰ, ਹਮ ਆਪਣੇ ਘਰ। ਲੇਕਿਨ ਇਸ ਮੂਵੀ 'ਚ ਮੈਂ ਕਹਾਂਗੀ ਮੈਨੂੰ ਬਹੁਤ ਪਿਆਰੇ ਦੋ ਦੋਸਤ ਮਿਲੇ ਨੇ, ਜਿਨ੍ਹਾਂ ਨੂੰ ਮੈਂ ਹੁਣ ਵੀ ਫਿਲਮ ਦੀ ਸ਼ੂਟ ਤੋਂ ਬਾਅਦ ਵੀ ਅਸੀਂ ਉਹੀ ਸਾਡੀ ਜਿਹੜੀ ਫਿਲਮ 'ਚ ਦੋਸਤੀ ਨਹੀਂ ਦਿਖਾਈ ਗਈ, ਬਟ ਫਿਲਮ ਤੋਂ ਬਾਅਦ ਜਿਹੜੀ ਦੋਸਤੀ ਬਣੀ ਹੈ ਨਾ, ਉਹ ਬਲੈਸਡ ਆ ਮੈਂ ਉਸ ਚੀਜ਼ ਲਈ, ਹਰਸਿਮਰਨ ਲਈ ਤੇ ਨਵੀ ਲਈ। Thank you guys ਮੇਰੀ ਲਾਈਫ 'ਚ ਆਉਣ ਲਈ।
ਇਹ ਤਾਂ ਹੋਇਆ ਆਪਣਾ ਥੋੜਾ ਜਿਹਾ ਐਂਟਰਟੇਨਮੈਂਟ, ਹਸੀ ਮਜ਼ਾਕ। ਹੁਣ ਥੋੜਾ ਜਿਹਾ ਮੈਂ ਪੱਤਰਕਾਰਤਾ ਵੱਲ ਆਉਣਾ, ਆਪਦੇ ਮਹਿਕਮੇ ਵੱਲ।
ਹੁਣ ਆਪਾਂ ਇੱਦਾਂ ਹੋ ਕੇ ਬਹਿ ਜਾਈਏ।
ਲੋਕ ਤੁਹਾਡੀ ਮੂਵੀ ਕਿਉਂ ਦੇਖਣ?
ਮੈਨੂੰ ਲੱਗਦਾ ਕਿ ਜਿੱਦਾਂ ਹੁਣ ਪੰਜਾਬੀ ਇੰਡਸਟਰੀ 'ਚ ਕਹਾਣੀਆਂ ਬਣਨੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ, ਆਡੀਅੰਸ ਵੀ ਕੰਟੈਂਟ ਦੇਖਣਾ ਚਾਹੁੰਦੀ ਹੈ ਤੇ ਐਕਟਰਸ ਵੀ ਚਾਹੁੰਦੇ ਕਿ ਇੱਦਾਂ ਦਾ ਕੰਟੈਂਟ ਆਡੀਅੰਸ ਦੇ ਸਾਹਮਣੇ ਆਵੇ ਜੋ ਉਹਨਾਂ ਨੂੰ ਪਸੰਦ ਆਵੇ, ਉਹਨੂੰ ਪਿਆਰ ਕਰਨ। ਐਂਡ I think ਫੁਰਤੀਲਾ ਉੱਦਾਂ ਦਾ ਕੰਟੈਂਟ ਹੈ, ਹਸੀ ਹੈ, ਪਿਆਰ ਹੈ, ਮਜ਼ਾਕ ਹੈ, and I can guarantee you ਤੁਸੀਂ ਥੀਏਟਰ 'ਚੋਂ ਬਾਹਰ ਨਿਕਲੋਗੇ ਤੇ ਤੁਹਾਡੇ ਫੇਸਿਸ 'ਤੇ ਇੱਕ ਸਮਾਈਲ ਹੋਊਗੀ।
ਔਰ ਸੱਚੀ ਮੂਵੀ ਬਹੁਤ ਸੋਹਣੀ ਹੈ। ਇੱਕ ਹੁੰਦਾ ਨਾ ਆਪਾਂ ਐਂ ਹੀ ਕਹਿ ਦਈਦਾ, ਸਾਡੇ ਮੂੰਹ ਤੇ ਨਹੀਂ ਆਉਂਦਾ ਉਹ ਕਦੀ ਐਕਸਪ੍ਰੈਸ਼ਨ, ਐਕਚੁਅਲ ਦੇ ਵਿੱਚ ਨਹੀਂ ਆਉਂਦਾ, ਦਿਲੋਂ ਨਹੀਂ ਆਉਂਦਾ, ਪਰ ਮੈਂ ਦਿਲੋਂ ਕਹਿੰਦਾ ਬੜਾ ਮਜ਼ਾ ਆਊਗਾ।
ਤੁਹਾਨੂੰ ਸਾਰਿਆਂ ਨੂੰ ਨਾ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ। ਅ, ਪੰਜਾਬੀ ਇੰਡਸਟਰੀ ਗਰੋ ਕਰ ਰਹੀ ਹੈ, but I am sorry to say, ਮਤਲਬ ਜੋ ਮੈਂ ਬੋਲਣ ਜਾ ਰਹੀ ਹਾਂ ਸ਼ਾਇਦ ਇਹ ਕੁਝ ਲੋਕਾਂ ਨੂੰ ਅੱਛੀ ਨਾ ਲੱਗੇ, ਬਟ ਨਵੇਂ ਚਿਹਰੇ ਨਹੀਂ ਦੇਖਣ ਨੂੰ ਮਿਲਦੇ। ਮੈਂ ਬੰਬੇ ਬੈਠ ਕੇ ਇਸ ਮੂਵੀ ਦਾ ਆਡੀਸ਼ਨ ਦਿੱਤਾ ਹੈ। ਮੈਨੂੰ ਪਹਿਲੀ ਵਾਰ ਪਤਾ ਚੱਲਿਆ ਕਿ ਪੰਜਾਬੀ ਮੂਵੀਜ਼ ਦੇ ਵੀ ਆਡੀਸ਼ਨ ਹੁੰਦੇ ਨੇ, ਤੇ ਮੈਨੂੰ ਲੱਗਦਾ ਕਿ ਆਡੀਅੰਸ ਨੂੰ ਇਹ ਮੂਵੀ ਜ਼ਰੂਰ ਦੇਖਣ ਅ, ਦੇਖਣਾ ਆਉਣਾ ਚਾਹੀਦਾ ਹੈ, ਕਿਉਂਕਿ ਨਵੇਂ ਚਿਹਰੇ ਦਿਖਣਗੇ ਅ, ਔਰ ਜਿਹੜੇ ਲੋਕ ਸਾਡੇ ਵਾਂਗੂ ਐਕਟਰ ਬਣਨਾ ਚਾਹੁੰਦੇ ਨੇ, ਜੋ ਪੁੱਛਦੇ ਨੇ ਕਿ ਅਸੀਂ ਐਕਟਰ ਬਣਨਾ, ਬਹੁਤ ਸਾਰੇ ਡੀਐਮਸ ਆਉਂਦੇ ਨੇ ਮੈਨੂੰ ਅਕਸਰ ਕਿ ਅਸੀਂ ਐਕਟਿੰਗ 'ਚ ਆਉਣਾ ਚਾਹੁੰਦੇ ਹਾਂ, ਅਸੀਂ ਕੀ ਕਰੀਏ, ਅਸੀਂ ਕਿੱਦਾਂ ਆਈਏ, ਹੈ ਨਾ? ਔਰ ਮੈਨੂੰ ਲੱਗਦਾ ਕਿ ਮੈਂ ਕੀ ਕਵਾਂ ਕਿ ਕਿਵੇਂ ਆਓਗੇ। ਤੇ ਫਾਈਨਲੀ ਕਿਸੇ ਨੇ ਇਨੀਸ਼ੀਏਟਿਵ ਲਿੱਤਾ ਹੈਗਾ ਨਵੇਂ ਟੈਲੈਂਟ ਨੂੰ ਮੌਕਾ ਦੇਣ ਦਾ, ਤੇ ਉਹਦੇ ਲਈ ਮੈਂ ਅਮਰ ਸਰ ਨੂੰ thank you ਕਰਨਾ ਚਾਹਾਂਗੀ।
ਇਹ ਵੀ ਤੁਹਾਡੇ ਦਿਲ ਦਾ ਕਰੀਬ ਹੋਏਗਾ ਸਵਾਲ ਕਿਹੜਾ ਮੈਂ ਪੁੱਛਣ ਲੱਗਿਆ। ਜਿਸ ਦਿਨ ਤੁਹਾਡੇ ਫੋਨ ਤੇ ਇਹ ਘੰਟੀ ਵੱਜੀ ਸੀ ਕਿ ਤੁਸੀਂ ਜੱਸੀ ਗਿੱਲ ਨਾਲ ਕੰਮ ਕਰਨਾ ਹੈ, ਨੀਂਦ ਆਈ ਸੀ?
ਇਹ ਸਾਰੇ ਤਾਂ ਪਹਿਲਾਂ ਕਾਸਟ ਹੋ ਗਏ ਹੋਏ ਸੀਗੇ। ਮੈਨੂੰ ਅਮਰ ਬਾਈ ਦੀ ਨਾ ਰਾਤ ਨਾ WhatsApp ਕਾਲ ਤੇ ਮੈਸੇਜ ਆਇਆ ਹੋਇਆ ਸੀਗਾ, ਤੇ ਮੈਂ ਸਵੇਰੇ ਉੱਠ ਕੇ ਅਰਾਊਂਡ ਸੱਤ ਵਜੇ ਜਿਮ ਦੇ ਵਿੱਚ ਸੀਗਾ, ਮੈਂ ਵਰਕਆਊਟ ਕਰਦਾ ਪਿਆ। ਮੈਨੂੰ ਹਾਲੇ ਵੀ ਯਾਦ ਆ, ਮੈਂ ਵਿੰਡੋ ਦੇ ਵਾਲੀ ਸਾਈਡ 'ਤੇ ਦੇਖਦਾ ਪਿਆ, ਇੱਕਦਮ ਮੈਸੇਜ ਦੇਖਿਆ ਮੈਂ ਅਮਰ ਬਾਈ ਦਾ ਕਾਲ। ਮੈਂ ਜਿਮ ਜੁਮ ਛੱਡਿਆ, ਮੈਂ ਸਿੱਧਾ ਹੀ ਬਾਹਰ। ਮੈਂ ਕਿਹਾ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਪੁੱਛਿਆ, ਕਹਿੰਦੇ ਨਾ ਵੀ ਇੱਦਾਂ ਦਾ ਇੱਕ ਫਿਲਮ ਹੈਗੀ ਹੈ, ਉਹ 'ਚ ਇੱਦਾਂ ਰੋਲ ਹੈ। ਉਹਨਾਂ ਦੀ ਵਰਡਿੰਗ ਆਈ ਸੀ, ਨਵੀਂ ਸੈਕਿੰਡ ਲੀਡ ਮੰਨ ਲੈ, ਪੈਰਲਲ ਲੀਡ ਮੰਨ ਲੈ, ਬਹੁਤ ਵਧੀਆ ਰੋਲ ਆ। ਮੈਂ ਕਿਹਾ ਬਾਈ ਤੁਸੀਂ ਜੋ ਮਰਜ਼ੀ ਕਰਾਓ ਵਧੀਆ ਹੀ ਹੋਊਗਾ, ਕਿਉਂਕਿ ਮੈਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦਾ। ਮੈਂ ਕਿਹਾ ਤੁਸੀਂ ਉਹਨਾਂ 'ਚੋਂ ਇੱਕ ਹੋ ਕਿ ਜਿਹੜੇ ਗਿਣਤੀ ਦੇ ਤਿੰਨ ਕੁ ਜਣੇ ਨੇ, ਉਹਨਾਂ 'ਚੋਂ ਤੁਸੀਂ ਇੱਕ ਹੋ ਜਿਨ੍ਹਾਂ ਨਾਲ ਮੈਂ ਕੰਮ ਕਰਨਾ ਚਾਹੁੰਦਾ।
ਕਈ ਵਾਰ ਐਵੇਂ ਹੁੰਦਾ ਨਾ ਕਿ ਜਦੋਂ ਇਹੋ ਜਿਹਾ ਫੋਨ ਆਉਂਦਾ ਉਦੋਂ ਬੰਦਾ ਕਰੈਕਟਰ ਨਹੀਂ ਪੁੱਛਦਾ, ਉਦੋਂ ਜੋ ਮਰਜ਼ੀ ਕਰਾ ਲਓ ਮੈਂ ਕਰੂੰਗਾ।
ਬਾਈ ਨੇ ਕਰੈਕਟਰ ਦੱਸਿਆ ਸਭ ਤੋਂ ਪਹਿਲਾਂ, ਤੇ ਬਾਈ ਕਹਿੰਦੇ ਆਹ ਚੀਜ਼ ਹੈ।
ਅੱਛਾ।
ਮੈਂ ਕੋਈ ਚੱਕਰ ਨਹੀਂ, ਮੈਂ ਕਿਹਾ ਮੈਨੂੰ ਪਤਾ ਤੁਸੀਂ ਕਰਾਉਂਗੇ ਤੇ ਕੁਝ ਵਧੀਆ ਹੀ ਕਰਾਉਂਗੇ, ਕਿਉਂਕਿ ਉਹਨਾਂ ਦੇ ਕਰੈਕਟਰ ਵੀ ਫੇਮਸ ਨੇ। ਕਹਿੰਦੇ ਮੋਹਾਲੀ ਆ ਸਕਦਾ? ਮੈਂ ਕਿਹਾ ਹਾਂਜੀ। ਮੈਂ ਗੱਡੀ ਚੁੱਕੀ, ਮੈਂ ਮੋਹਾਲੀ ਆ ਗਿਆ। ਤੇ ਕਹਿੰਦੇ ਆਪਾਂ ਦੁਬਾਰਾ ਆਡੀਸ਼ਨ ਕਰਦੇ ਹਾਂ ਉਹੀ ਵਾਲਾ, ਤੇ ਆਹ ਵਾਲੀ ਆਹ ਵਾਲੀ ਲੁੱਕ 'ਚ ਆਈ। ਮੈਂ ਕਿਹਾ ਚਲੋ ਠੀਕ ਹੈ। ਆਡੀਸ਼ਨ ਕੀਤਾ, ਮੈਂ ਦਰਵਾਜ਼ੇ 'ਤੇ ਗਿਆ, ਕਹਿੰਦੇ ਹੈਲੋ, ਆਪਾਂ ਮੁੰਡਾ ਫਾਈਨਲ ਕਰ ਲਿਆ। ਮੈਂ ਕਿਹਾ ਅੱਛਾ ਠੀਕ ਹੈ ਜੀ। ਮੈਂ ਕਿਹਾ ਕੌਣ? ਕਹਿੰਦੇ ਅੰਦਰ ਆ ਜਾ। ਮੈਂ ਕਿਹਾ ਠੀਕ ਹੈ, ਮੈਂ ਕਿਹਾ ਠੀਕ ਹੈ। ਤੇ ਮੈਂ ਉਹ ਇਕੱਲਾ ਬੰਦਾ ਆ ਜਿਹੜਾ ਸਭ ਤੋਂ ਲਾਸਟ ਵਿੱਚ ਫਾਈਨਲ ਹੋਇਆ, ਤੇ ਇੱਕ ਦਿਨ ਛੱਡ ਕੇ ਅਗਲੇ ਦਿਨ ਸ਼ੂਟ ਸੀਗਾ। ਅਗਲੇ ਦਿਨ ਮੈਨੂੰ ਕਾਸਟਿਊਮ ਟਰਾਇਲ ਵਾਸਤੇ ਲੈ ਲੂ ਕੇ ਗਏ ਨੇ ਮਾਰਕੀਟ ਮੁਰਕੀਟ ਕਿ ਹਾਂ ਵੀ ਇੱਦਾਂ ਦਾ ਆਹ ਚੀਜ਼ ਹੈ, ਜੋ ਜੋ ਫਿੱਟ ਆਊਗਾ। ਉਸ ਤੋਂ ਅਗਲੇ ਦਿਨ ਸਵੇਰੇ ਸੱਤ ਵਜੇ ਸ਼ੂਟ 'ਤੇ ਜਾਣਾ, ਤੇ ਮਤਲਬ ਐਨ ਮੌਕੇ 'ਤੇ ਫਾਈਨਲ ਹੋਇਆ ਸੀਗਾ। ਮੈਂ
ਕਈ ਵਾਰ ਹੁੰਦਾ ਨਾ ਕਿ ਜਦੋਂ ਆਪਾਂ ਸੈੱਟ ਦੇ ਉੱਪਰ ਕਿਸੇ ਵੱਡੇ ਸਟਾਰ ਨਾਲ ਕੰਮ ਕਰਦੇ, ਥੋੜ੍ਹਾ ਜਿਹਾ ਬੰਦਾ ਅਨਕੰਫਰਟੇਬਲ ਕਿਤੇ ਨਾ ਕਿਤੇ ਫੀਲ ਕਰਦਾ ਵੱਡਾ। ਜਦੋਂ ਜੱਸੀ ਨਾਲ ਤੁਸੀਂ ਕੰਮ ਕੀਤਾ, ਉਹ ਤੁਹਾਡੇ ਨਾਲ ਉਹਨਾਂ ਨੇ ਤੁਹਾਨੂੰ ਕੰਫਰਟ ਜ਼ੋਨ 'ਚ ਕਿਵੇਂ ਲੈ ਕੇ ਆਏ? ਕੋਈ ਹੁੰਦਾ ਨਾ ਕਿ ਯਾਰ ਉਹਨਾਂ ਦਾ ਰਿਲੇਸ਼ਨ ਹੀ ਕੁਛ ਹੋਰ ਸੀ, ਇਹ ਤੁਸੀਂ ਦੱਸੋ।
ਅ, ਨਹੀਂ ਨਹੀਂ, ਉਹਨਾਂ ਨੇ ਸਾਰਿਆਂ ਨੂੰ ਬਹੁਤ ਕੰਫਰਟੇਬਲ ਕੀਤਾ। ਅ, ਮੇਰਾ ਤਾਂ ਮੈਂ ਕਹਿ ਹੀ ਰਹੀ ਹਾਂ ਕਿ ਮੈਂ ਉਹਨਾਂ ਨਾਲ ਐਸ ਅ ਸਕਰੀਨ ਸਪੇਸ ਮੈਨੂੰ ਨਹੀਂ ਮਿਲੀ ਜਿੰਨੀ ਇਹ ਲੋਕ, ਮੇਰੇ ਉਹਨਾਂ ਨਾਲ ਡਾਇਰੈਕਟ ਸੀਨ ਨਹੀਂ ਸੀਗੇ, ਬਟ ਕੁਛ ਇੱਦਾਂ ਦੇ ਸੀਨ ਸੀਗੇ ਜਿਹਦੇ 'ਚ ਉਹਨਾਂ ਦੀ ਐਂਟਰੀ ਹੈ ਔਰ ਮੈਂ ਜਾ ਰਹੀ ਹਾਂ। ਅ, ਉਹਨਾਂ ਨੇ ਮੇਰਾ ਪੂਰਾ ਸੀਨ ਦੇਖਿਆ ਔਰ ਮੈਨੂੰ ਫਿਰ ਬਾਅਦ 'ਚ ਬੋਲਿਆ ਕਿ ਤੁਸੀਂ ਬਹੁਤ ਅੱਛਾ ਕੀਤਾ। ਮੈਨੂੰ ਬਹੁਤ ਅੱਛਾ ਲੱਗਿਆ ਸੁਣ ਕੇ, ਕਿਉਂਕਿ ਸ਼ਾਇਦ ਉਹਨਾਂ ਦੀ ਜਗ੍ਹਾ ਕੋਈ ਹੋਰ ਆਰਟਿਸਟ ਹੁੰਦਾ, ਉਹ ਵੈਨਿਟੀ ਚਲਾ ਜਾਂਦਾ ਕਿ ਅਜੇ ਇਹ ਪੂਰਾ ਹੋਏਗਾ ਐਂਡ then ਮੈਂ ਆਵਾਂਗਾ, ਲੇਕਿਨ ਉਹਨਾਂ 'ਚ ਬਿਲਕੁਲ ਜ਼ੀਰੋ ਸਟਾਰਡਮ ਸੀਗਾ। ਔਰ ਹੁਣ ਵੀ ਅਗਰ ਤੁਸੀਂ ਦੇਖਿਆ ਹੋਏਗਾ, ਉਹਨਾਂ ਨੇ ਹਰ ਜਗ੍ਹਾ ਸਾਨੂੰ ਮਤਲਬ ਅੱਗੇ ਅੱਗੇ ਕੀਤਾ you know ਕਿਉਂਕਿ ਉਹ ਉਹ ਇੱਕ ਔਰਾ ਲੈ ਕੇ ਚੱਲ ਰਹੇ ਨੇ, ਉਹ ਸਟਾਰ ਨੇ ਸਾਰੇ ਇੱਦਾਂ ਹੈ ਨਾ, ਬਟ ਉਹ ਮੇਕ ਸ਼ੋਰ ਕਰ ਰਹੇ ਸੀਗੇ ਕਿ ਅਸੀਂ ਨਾਲ ਹੈਗੇ ਆ ਕਿ ਨਹੀਂ ਹੈਗੇ ਆ, ਤੇ ਇਹ ਜੱਸੀ ਸਰ ਦਾ ਬੜੱਪਨ ਹੈਗਾ।
ਤੁਸੀਂ ਡਾਇਰੈਕਟਰ ਦੀ ਨਜ਼ਰ ਦੇਖੀ ਹੁੰਦੀ ਨਾ, ਉਹਦੇ ਕੰਮ ਕਰਨ ਦਾ ਤਰੀਕਾ, ਤੇ ਇੱਕ ਹੁੰਦਾ ਕਿ ਜਿਵੇਂ ਜੱਸੀ ਬਾਈ ਨੇ ਕਿਹਾ ਕਿ ਆਪਾਂ ਆਹ ਐਕਟਰ ਲੈ ਲਈਏ, ਆਹ ਐਕਟਰ ਲੈ ਲਈਏ, ਦੱਸਿਆ ਸੀ ਨਾ, ਉਹਨਾਂ ਨੇ ਆਹ ਨਹੀਂ ਕੀਤਾ, ਉਹਨਾਂ ਨੇ ਕੈਰੈਕਟਰਸ ਲਏ ਨੇ ਤੇ ਹਲਕਾ ਜਿਹਾ ਉਹ ਚੀਜ਼ ਹੈਗੀ ਹੈ ਕਿ ਵਧੀਆ ਜਾਏਗੀ, ਹੈ ਵਧੀਆ ਜਾਏਗੀ, ਹੈ ਬਹੁਤ ਵਧੀਆ ਜਾਏਗੀ ਤੇ ਵਧੀਆ ਤੇ ਆਬਵੀਅਸ ਜੀ ਗੱਲ ਹੈ, ਰੱਬ ਕਰੇ ਜਾਣੀ ਚਾਹੀਦੀ ਹੈ, ਠੀਕ ਹੈ।
ਸੁਣਨੇ ਕਿ ਮਿਲ ਜਾਂਦਾ ਉਹ ਤੋਂ ਪਹਿਲਾਂ ਵੀ ਹੁੰਦਾ।
ਤੇ ਜੇ ਲੋਕਾਂ ਨੇ ਸਪੋਰਟ ਕੀਤਾ, ਹੋਰ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਜ਼ਿਆਦਾ ਵਧੀਆ ਜਾਏਗੀ।
ਹਰ ਇੱਕ ਬੰਦੇ ਦਾ ਨਾ ਇੱਕ ਸੁਪਨਾ ਹੁੰਦਾ ਯਾਰ ਵੀ ਮਤਲਬ ਤੁਸੀਂ ਨੇ ਇਹ ਅਚੀਵ ਕੀਤਾ, ਸ਼ਾਇਦ ਤੁਹਾਡਾ ਇਹ ਸੁਪਨਾ ਵੀ ਹੋਵੇ, ਕਈਆਂ ਦਾ ਹੁੰਦਾ। ਅੱਗੇ ਕੀ ਕਰਨਾ ਚਾਹੁੰਦੇ ਹੋ? ਇੱਕ ਮਤਲਬ ਅੱਜ ਤੁਸੀਂ ਸ਼ਾਇਦ ਉਸ ਨੇ ਇੱਕ ਮੁਕਾਮ ਮਿਲੇਗਾ, ਆਏਗਾ ਕਿ ਇੱਕ ਹੁੰਦਾ ਨਾ ਕਿ ਯਾਰ ਮੈਂ ਉਸ ਮੁਕਾਮ 'ਤੇ ਜਾਣਾ ਚਾਹੁੰਦੇ ਹਾਂ, ਅੱਜ ਉਹ ਉਹਦੇ ਲਈ ਕੀ ਮਿਹਨਤ ਕਰ ਰਹੇ ਹੋ?
ਹਰ ਦਿਨ ਹੀ I think ਇੱਕ ਨਵੀਂ ਸਟਰਗਲ ਹੈ, ਹਰ ਦਿਨ ਹੀ ਨਵੀਂ ਮਿਹਨਤ ਹੈ ਸਾਡੇ ਲਈ। For an actor, I think learning ਕਦੀ ਖਤਮ ਹੀ ਨਹੀਂ ਹੁੰਦੀ ਹੈ। ਅਸੀਂ ਭਾਵੇਂ ਅੱਜ ਇੱਥੇ ਬੈਠੇ ਹਾਂ, ਮੈਂ ਅੱਜ ਤੁਹਾਡੇ ਕੋਲੋਂ ਕੁਝ ਸਿੱਖ ਕੇ ਜਾਵਾਂਗੀ, ਮੈਂ ਕੱਲ੍ਹ ਕਿਸੇ ਫਿਲਮ ਦੇ ਸੈੱਟ 'ਤੇ ਜਾਵਾਂਗੀ, ਮੈਂ ਉੱਥੋਂ ਕੁਝ ਸਿੱਖਾਂਗੀ। ਅਤੇ ਮੈਨੂੰ ਲੱਗਦਾ ਕਿ ਉਹ dreams keep changing with time. ਇੱਦਾਂ ਨਹੀਂ ਹੈ ਕਿ ਅੱਜ ਯਾਰ ਆਹ ਹੋ ਗਿਆ, ਆਹ ਅਚੀਵ ਕਰ ਲਿਆ ਸੀ, ਅੱਜ ਇੱਥੇ ਲਾਈਫ ਨਾ ਹੁਣ ਸੈਟਲ ਹੋ ਗਿਆ। ਮੇਰਾ ਇੱਦਾਂ ਮੰਨਣਾ ਹੈ ਕਿ ਮੈਂ ਹਰ ਰੋਜ਼ ਜਦ ਵੀ ਕੰਮ 'ਤੇ ਜਾਵਾਂ, ਮੈਂ ਕੁਛ ਨਵਾਂ ਸਿੱਖਣ ਨੂੰ ਮਿਲਾਂ ਅਤੇ ਸਿੱਖਣ ਨੂੰ ਮਿਲੇ ਮੈਨੂੰ, ਅਤੇ ਉਹ ਸਿੱਖਦੇ ਸਿੱਖਦੇ ਹੀ ਮੈਂ ਆਪਣੀ ਜ਼ਿੰਦਗੀ ਦੀ ਅੱਗੇ ਅੱਗੇ ਪੌੜੀ ਚੜ੍ਹਨਾ ਚਾਹੁੰਦੀ ਹਾਂ। ਅਤੇ ਮੈਂ ਇੱਦਾਂ ਨਹੀਂ ਸੋਚਦੀ ਕਿ ਯਾਰ ਇੰਨਾ ਅਚੀਵ ਹੋ ਗਿਆ, ਬਸ ਬਹੁਤ ਹੈ। ਹਾਲੇ ਲਾਈਫ 'ਚ ਬਹੁਤ ਕੁਝ ਕਰਨਾ, ਹਾਲੇ ਤਾਂ ਸ਼ੁਰੂਆਤ ਕੀਤੀ ਆ ਆਪਾਂ।
ਤੇ ਸੀਪੀ ਨਵਾਂ ਮਾਲ ਖੁੱਲਿਆ, ਤੁਹਾਡੀ ਪ- ਇੱਥੇ ਪ੍ਰੀਮੀਅਰ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਨਵੇਂ ਮਾਲ ਦੇ ਵਿੱਚ ਸਾਡੀ ਫਿਲਮ ਆ ਰਹੀ ਹੈ?
ਨਵੇਂ ਨਵੇਂ ਮਾਲ 'ਚ ਫਿਲਮ 'ਚ ਨਵੇਂ ਐਕਟਰ ਤੇ
पैसा मिलेगा इस लाइन का तुम्हें।
ਜੀ ਚਲੋ ਪੈ- ਪੈਸੇ ਆ ਗਏ ਹੋਏ ਨੇ। ਕੀ ਕਿਹਾ ਸੀ ਤੁਸੀਂ? ਮੈਂ ਲਾਈ ਤੁਹਾਡੀ ਗੱਲ ਹੀ ਭੁੱਲ ਗਿਆ।
ਨਵੇਂ ਮਾਲ ਦੇ ਵਿੱਚ ਨਵੀਂ ਫਿਲਮ ਨਵੇਂ ਐਕਟਰਾਂ ਦੇ ਨਾਲ, ਫੀਲਿੰਗ ਕਿਵੇਂ ਆ?
ਇਹ ਤਾਂ ਮੈਂ ਕਿਹਾ, ਫੀਲਿੰਗ ਸੱਚੀ ਬਹੁਤ ਵਧੀਆ।
ਫਿਰ ਉਹੀ ਕਿਹਾ ਕਿ ਮੈਂ ਤੁਹਾਡਾ ਸਵਾਲ ਮੈਂ ਚੋਰੀ ਕੀਤਾ।
ਮੈਂ ਦੱਸਾਂ, ਮੈਂ ਪਹਿਲੀ ਵਾਰ ਇਸ ਮਾਲ ਦੇ ਵਿੱਚ ਆਇਆ ਤੇ ਪਹਿਲੀ ਵਾਰ ਆਉਂਦੇ ਸਾਰ ਹੀ ਕਰਾਊਡ ਦਾ ਦੀ ਤਾਲੀਆਂ, ਉਹ ਸਭ ਚੀਜ਼ਾਂ ਸੁਣਨੀਆਂ, ਹੋ ਹੱਲਾ ਸ਼ੋਰ ਪੈ ਰਿਹਾ, ਲੋਕੀ ਚੀਅਰ ਕਰਦੇ ਪਏ ਨੇ। ਉਹ ਫਸਟ ਟਾਈਮ ਹੀ ਮਤਲਬ ਇਦਾਂ ਸੀ ਕਿ ਚਲੋ ਰੱਬ ਦੀ ਕਿਰਪਾ ਨਾਲ ਜ਼ਿੰਦਗੀ ਭਰ ਕਹਿ ਸਕਾਂਗੇ, ਪਹਿਲੀ ਵਾਰੀ ਇਸ ਮਾਲ ਦੇ ਵਿੱਚ ਆ ਕੇ ਆਪਣੇ ਲਈ ਤਾੜੀਆਂ ਸੁਣੀਆਂ ਸੀ।
ਇਹ ਇਹ ਮੁੜ ਕੇ ਫੀਲਿੰਗ ਨਹੀਂ ਆਉਣੀ, ਆਉਂਗੇ ਬਥੇਰੇ ਵਾਰ, ਹਨਾ?
ਮੈਂ ਕਹਿੰਦਾ ਹੋਰ ਕਿਤੇ ਭਾਵੇਂ ਆਵੇ, ਪਰ ਇਸ ਮਾਲ ਦੇ ਵਿੱਚ ਐਕਚੁਅਲੀ ਮੈਨੂੰ ਲੱਗਦਾ ਮੋਹਾਲੀ ਦਾ ਸਭ ਤੋਂ ਵੱਡਾ ਮਾਲ ਹੈ ਨਾ, ਸਭ ਤੋਂ ਵੱਡੇ ਮਾਲ ਦੇ ਵਿੱਚ ਸਭ ਤੋਂ ਵਧੀਆ, ਸਭ ਤੋਂ ਵੱਡਾ ਮੂਮੈਂਟ ਹੋ ਗਿਆ। Thank you so much.
ਅਹ ਬੜੀਆਂ ਪਿਆਰੀਆਂ ਗੱਲਾਂ ਕੀਤੀਆਂ, ਬੜਾ ਵਧੀਆ ਲੱਗਿਆ, thank you. ਅਰਦਾਸ ਹੈ ਕਿ ਲੋਕਾਂ ਨੂੰ ਤੁਹਾਡੀ ਮੂਵੀ ਬੜੀ ਪਸੰਦ ਆਵੇ। Thank you.
Thank.